ਤੇ ਦੇ ਨਹੀਂ ਆਉਂਦੇ ਹੱਥਪਲੇ ਕਰਦਾ ਪਾਰਟੀ ਦੀ ਨਹੀਂ ਜ਼ਿੰਮੇਵਾਰੀ ਤੋਂ ਬਾਹਰ ਅੱਜ ਮੇਰੀ ਲੁਧਿਆਣਾ ਫੇਰੀ ਦੇ ਅੰਦਰ ਲੁਧਿਆਣਾ ਦੇ ਸਭ ਕਾਰਜਕਰਤਾਵਾਂ ਦਾ ਔਰ ਭਾਜਪੀ ਨਾਲ ਪਿਆਰ ਕਰਨ ਵਾਲੀਆਂ ਅਲੱਗ-ਅਲੱਗ ਐਸੋਸੀਏਸ਼ਨ ਔਰ ਆਪਣੀਆਂ ਪਹਿਣਾ ਜਿਹੜੀਆਂ ਇਸ ਕਾਰਜਕ੍ਰਮ 'ਚ ਸ਼ਾਮਿਲ ਹੋਈਆਂ ਮੈਂ ਹਿਰਦੇ ਤੋਂ ਉਹਨਾਂ ਦਾ ਸਬਦਾਂ ਧੰਨਵਾਦ ਕਰਦਾ ਔਰ ਇਸ ਵੇਲੇ ਉਹ ਆਪਾ ਜੀ ਨਵੀਂ ਨਿਯੁਕਤੀ ਤੋਂ ਬਾਅਦ ਮੇਰੀ ਪੰਜਾਬ ਦਾ ਹਰ ਜ਼ਿਲ੍ਹਿਆਂ ਦਾ ਟੂਰ ਚੱਲ ਰਿਹਾ ਹੈ ਉਹਦੇ ਤਹਿਤ ਹੀ ਅੱਜ ਮੇਰਾ ਇੱਥੇ ਆਣਾ ਹੋਇਆ ਹੈ ਮੈਨੂੰ ਐਸਾ ਲੱਗਦਾ ਹੈ ਉਹ ਅੰਕਲ ਥੱਲੇ ਰੱਖ ਹੋਇਆ ਹੈ ਮੇਰੀ ਪਾਰਟੀ ਨੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਪਾਰਟੀ ਦੇ adhyaksh aur ਐਚਐਮ ਸਾਹਿਬ ਨੇ ਜਿਹੜਾ ਵਿਸ਼ਵਾਸ ਮੇਰੇ ਤੇ ਰੱਖਿਆ ਹੈ ਉਹਨੂੰ ਪੂਰਾ ਕਰਨ ਲਈ ਮੈਂ ਦਿਨ ਰਾਤ ਆਪਣੇ ਕਾਰਜਕਰਤਾਵਾਂ ਨੂੰ ਨਾਲ ਲੈ ਕੇ ਪੰਜਾਬ ਦੀ ਬਿਹਤਰੀ ਲਈ ਸਾਰੀ ਕੰਮ ਜੜਾ ਕਰਾਂਗਾ ਕਿਉਂਕਿ ਸਮੇਂ ਪੰਜਾਬ ਦੇ ਅੰਦਰ ਜੋ ਵਰਤਮਾਨ ਸਰਕਾਰ ਹੈ ਇਹਨ ਪੰਜਾਬ ਦਾ ਬਹੁਤ ਹੀ ਬੁਰਾ ਹਾਲ ਕੀਤਾ ਹੋਇਆ ਹੈ ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਇਹ ਸਰਕਾਰ ਆਈ ਸੀ ਇਹ ਉਹਦੇ ਦੂਰ ਦੂਰ ਵੀ ਨਹੀਂ ਦਿੱਖਦੀ ਇਹਨਾਂ ਨੇ ਆਪਣੀ ਕੋਈ ਕਮਿਟਮੈਂਟ ਕੋਈ ਵਾਦਾ ਪੂਰਾ ਨਹੀਂ ਕੀਤਾ ਸਵਾਏ ਵਿਗਿਆਪਨ ਸਵਾਏ ਮਸਕਰੇ ਪੰਦੇ ਇਸ ਸਰਕਾਰ ਨੂੰ ਕੋਈ ਹੋਰ ਕੰਮ ਨਹੀਂ ਹੈ ਔਰ ਅੱਜ ਪੰਜਾਬ ਦੁਰਾਹੇ ਤੇ ਖੜਾ ਹੈ ਪੰਜਾਬ ਬੀਜੇਪੀ ਨੂੰ ਆਸ ਦੇ ਰੂਪ ਚ ਦੇਖਦਾ ਹੈ ਇਹਦੇ ਲਈ ਕਾਰਜਕर्ता ਔਰ ਮੇਰੀ ਜ਼ਿੰਮੇਵਾਰੀ ਹੈ ਕਿਆ ਸੀ ਉਹਨਾਂ ਦੀਆਂ ਆਸਾਂ ਨੂੰ ਪੂਰਾ ਕਰਨ ਦੇ ਲਈ ਦਿਨ ਰਾਤ ਇੱਕ ਕਰੀਏ ਕਿਸੇ ਵੀ ਰਾਜ ਦੇ ਅੰਦਰ ਕਾਨੂੰਨ ਵਿਵਸਥਾ ਠੀਕ ਹੋਏ ਇਹ ਉਹਦੀ ਮੁੱਢਲੀ ਜ਼ਰੂਰਤ ਰਹਿੰਦੀ ਹੈ ਲੇਕਿਨ ਅੱਜ ਪੰਜਾਬ ਦੇ ਅੰਦਰ ਰੰਗਦਾਰੀ ਫਰੋਤੀ ਕਤਲ ਹਤਿਆਵਾ ਦਾ ਦੌਰ ਚੱਲ ਰਿਹਾ ਹੈ ਔਰ ਪੰਜਾਬ ਇੱਕ ਐਸੇ ਮੋੜ ਤੇ ਖੜਾ ਹੈ ਜਿੱਥੇ ਹਰ ਆਦਮੀ ਡਰਿਆ ਸਹਿਮਿਆ ਇਹ ਨਹੀਂ ਕਿ ਇੰਡਸਟਰੀ ਵਾਲੇ ਸਹਿਮੇ ਨੇ ਮਜ਼ਦੂਰ ਵੀ ਸਹਿਮੇ ਹੋਇਆ ਹਰ ਪੰਜਾਬੀ ਨੂੰ ਲੱਗਦਾ ਹਰ ਭੈਣ ਨੂੰ ਲੱਗਦਾ ਕਿ ਕਿਆ ਮੈਂ ਰਾਤ ਨੂੰ ਘਰੋਂ ਬਾਹਰ ਨਿਕਲ ਸਕਦੀ ਹਾਂ ਮੈਂ ਤੁਹਾਨੂੰ ਇੱਕ ਇਨਸੀਡੈਂਟ ਸੁਣਾਇਆ ਤੁਸੀਂ ਵੀ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਕੋਈ ਭੈਣ ਘਰੋਂ ਨਿਕਲਦੀ ਹੈ ਉਹਦੀ ਚੈਨ ਖੋ ਕੇ ਲੈ ਜਾਂਦੇ ਨੇ ਔਰ ਸਰਕਾਰ ਜਿਹੜੀ ਹੈ ਮੁਜਰਮਾਂ ਨੂੰ ਫੜਨ ਦੀ ਜਗਾ ਲਾਰਣ ਪਲਣ ਦੀ ਦੂਸਰੇ ਪਾਸੇ ਪੰਜਾਬ ਦੇ ਕਿਸਾਨ ਦੇ ਨਾਲ ਇਹ ਸਰਕਾਰ ਬਹੁਤ ਵੱਡਾ ਧੋਖਾ ਕਰ ਰਹੀ ਹੈ ਇਹਨੂੰ ਕਿਸੇ ਵੀ ਕੀਮਤ ਤੇ ਬੀਜਪੀ ਸਫਲ ਨਹੀਂ ਹੋਣ ਦੇਗੀ ਅਸੀਂ ਕਿਸਾਨ ਯੂਨੀਅਨਾਂ ਦੀ ਮੀਟਿੰਗ 'ਚ ਵੀ ਇਹ ਗੱਲ ਕਹੀ ਹੈ ਐਸਕੇਐਮ ਦੀ ਬੈਠਕ 'ਚ ਬੀਜਪੀ ਦੇ ਪ੍ਰਤੀਨਿਧੀਆਂ ਨੇ ਬੜਾ ਸਾਫ ਸੰਦੇਸ਼ ਦਿੱਤਾ ਹੈ ਕਿ ਅਸੀਂ ਕਿਸਾਨ ਦੇ ਨਾਲ ਚਟਾਨ ਦੀ ਤਰ੍ਹਾਂ ਖੜੇ ਹਾਂ ਔਰ ਇਹ ਜਿਹੜਾ ਭੂ ਮਾਫੀਆ ਨਾਲ ਮਿਲ ਕੇ ਭੂ ਮਾਫੀਆ ਨਾਲ ਮਿਲ ਕੇ ਇਹ ਜਿਹੜੀ ਲੈਂਡ ਪੁੱਲਿੰਗ ਦੇ ਆੜ ਦੇ ਅੰਦਰ ਸਕੈਮ ਕਰਨਾ ਚਾਹਦੀ ਹੈ ਸਰਕਾਰ ਉਹਨੂੰ ਕਿਸੇ ਵੀ ਕੀਮਤ ਤੇ ਹੋਣ ਨਹੀਂ ਦਿੱਤਾ ਜਾਏਗਾ ਇਹ ਆਪਣੇ ਆਪ ਨੂੰ ਕਿਸਾਨ ਅਸੇ ਅதீਸ਼ੀ ਕਹਿੰਦੀ ਹੈ ਇਹਦੇ ਨਾਲ ਬੀਜੇਪੀ ਦੀ ਸਰਕਾਰਾਂ ਸੀ ਸਰਕਾਰ ਕਿਉਂ ਮੰਗ ਰਹੇ ਹਨ ਹਰਿਆਣਾ ਅਗਰ 17 ਫਸਲਾਂ ਤੇ ਐਮਐਸਪੀ ਦੇ ਸਕਦਾ ਹੈ ਪੰਜਾਬ ਕਿਉਂ ਨਹੀਂ ਇਹ ਤਾਂ ਦੇਣ ਦਾ ਵਾਅਦਾ ਕਰ ਰਹੇ ਸੀ हरियाणा ਇਸ ਤੋਂ ਵੀ ਅੱਗੇ ਵਧਿਆ ਹੈ ਸਬਜ਼ੀਆਂ ਤੇ ਵੀ ਦੇ ਰਿਹਾ ਸਾਡੀ ਸਰਕਾਰ ਬਣਾਓ ਅਸੀਂ ਕਿਸਾਨਾਂ ਨੂੰ ਹਰਿਆਣਾ ਦੀ ਤਰਜ਼ ਦੇ ਉੱਤੇ ਉਹ ਸਾਰੀਆਂ ਸੁਵਿਧਾਵਾਂ ਦੇਵਾਂਗੇ ਜਿਹੜੀਆਂ ਜਿਹਦਾ ਹੱਕਦਾਰ ਮੇਰਾ ਮੇਰੇ ਪੰਜਾਬ ਦਾ ਕਿਸਾਨ ਸ਼ਰਮਾ ਜੀ ਤੁਸੀਂ ਦੂਸਰੇ ਪਾਸੇ ਦਲਿਤ ਵਰਗ ਦੇ ਨਾਲ ਦਲਿਤ ਬੇਟੀਆਂ ਦੇ ਨਾਲ ਜਿਸ ਤਰੀਕੇ ਦਾ ਵਾਤਾਵਰਣ ਜਿਸ ਤਰੀਕੇ ਦਾ ਮਾਹੌਲ ਇਹਨਾਂ ਨੇ ਬਣਾਇਆ ਹੈ ਉਹ ਨਿੰਦਾਯੋਗ ਹੈ ਅੱਜ ਦਲਿਤ ਸਮਾਜ ਨੂੰ ਵੀ ਲੱਗਦਾ ਹੈ ਕਿ ਯਾਰ ਮੇਰੇ ਘਰ ਦਾ ਚੁਬਲਾ ਤੇ ਮੋਦੀ ਜਲਾ ਰਿਹਾ ਕਨਕ ਤਾਂ ਮੋਦੀ ਦੇ ਰਿਹਾ ਮੈਨੂੰ ਇੱਜ਼ਤ ਕਰਤਾ ਮੋਦੀ ਸਾਹਿਬ ਨੇ ਦਿੱਤਾ ਇਸ ਕਰਕੇ ਮੇਰੇ ਘਰ ਦਾ ਮਕਾਨ ਤਾਂ ਮੋਦੀ ਸਾਹਿਬ ਬਣਾ ਰਹੇ ਨੇ ਤੇ ਅਸੀਂ ਮੋਦੀ ਨਾਲ ਜੁੜੀਏ ਔਰ ਇਹ ਪੂਰੇ ਪੰਜਾਬ ਚ ਹੈ ਔਰ ਇਹ ਪੰਜਾਬ ਦਾ ਵੀ ਇਤਿਹਾਸ ਦੇ ਚ ਕਿਉਂਕਿ ਪੰਜਾਬ ਬਾਰਡਰ ਸਟੇਟ ਹੈ ਇੱਥੋਂ ਦਾ ਅਮਨ ਇੱਥੋਂ ਦਾ ਪਾਈਚਾਰਾ ਭਾਜਪੀ ਲਈ ਬਹੁਤ ਜ਼ਰੂਰੀ ਹੈ ਔਰ ਉਹਦੇ ਲਈ ਭਾਜਪੀ ਨੇ ਕਈ ਵਾਰ ਕਈ ਪੋਲੀਟੀਕਲ ਸੈਕਰੀਫਾਈਸ ਕੀਤੇ ਨੇ ਸੈਕਰੀਫਾਈਜ਼ ਕੀਤੇ ਨੇ ਬਹੁਤ سارے ਲੋਕ ਕਹਿੰਦੇ ਨੇ ਤੁਹਾਡਾ ਗੱਟਬੰਧਨ ਸੀ ਉਹ ਭਾਈ ਭਾਈ ਵਾਲੀ ਬਰਾਬਰ ਚ ਹੁੰਦੀ ਸੀ ਅਸੀਂ ਤਾਂ ਇਸ ਕਰਕੇ ਉਸ ਵੇਲੇ ਕਿ ਅਤੰਕਵਾਦ ਤੋਂ ਦੇਸ਼ ਨੇ ਪੰਜਾਬ ਨਿਕਲ ਰਿਹਾ ਸੀ ਇੱਥੇ ਦਾ ਭਾਈਚਾਰਾ ਮਜ਼ਬੂਤ ਹੋਏ ਉਸ ਵੇਲੇ ਆਹੀ ਕੋਈ ਪੋਲਿਟੀਕਲ ਗੱਟਬੰਧਨ ਨਹੀਂ ਸੀ ਉਹ ਪਿਓਰ ਸਮਾਜਿਕ ਗੱਟਬੰਧਨ ਕੀਤਾ ਸੀ ਔਰ ਮੈਂ ਇੱਕ ਗੱਲ ਹੋਰ ਕਲੀਅਰ ਕਰ ਦਿਆਂ ਅੱਜ ਪੰਜਾਬੀ ਇਹ ਚਾਹੁੰਦਾ ਹੈ ਕਿ ਬੀਜੇਪੀ ਆਪਣੇ ਦਮਤੇ ਚੋਣਾਂ ਲੜੇ ਅਸੀਂ 22ਵੀਂ ਚ ਵੀ ਚੋਣ ਲੜਿਆ 21ਵੀਂ ਵੀ ਲੜਿਆ 27 ਤੇ ਵੀ ਆਪਣੇ ਦਮ ਤੇ ਕਰਾਉਂਦੇ ਸਾਫਰ ਸਾਹਿਬ ਨੇ ਕੱਲੇ ਚੋਣ ਲੜਨ ਦਾ ਐਲਾਨ ਕੀਤਾ ਸਾਫਰ ਸਾਹਿਬ ਦਾ ਪੂਰਾ ਬਿਆਨ ਜਰਾ ਪੜੋ ਲੋਕਤਾਂਤ੍ਰਿਕ ਦੇਸ਼ ਹੈ ਉਹਨਾਂ ਨੇ ਆਪਣੀਆਂ ਭਾਵਨਾਵਾਂ ਪ੍ਰਗਟ ਕੀਤੀਆਂ ਕਿ ਭਾਪੀ ਜੀ ਇਹ ਕਰ ਰਹੀ ਹੈ ਨਹੀਂ ਬੋਲ ਰਹੇ ਹੋ ਬਣ ਕੇ ਕਰਨਾ ਚਾਹੀਦਾ ਭਾਵਨਾਵਾਂ ਨੇ ਭਾਵਨਾਵਾਂ ਰੱਖਣ ਤੇ ਕੋਈ ਰੋਕ ਨਹੀਂ ਹੈ ਕਿਸੇ ਨੂੰ ਅੱਜ ਅੱਜਾ ਬ੍ਰਿੰਗ ਨੇ ਗੱਲ ਕੀਤੀ ਵੀ ਅਸ਼ਵੀਸ਼ ਸ਼ਰਮਾ ਜੀ ਤੇ ਜਾਖਰ ਸਾਹਿਬ ਤੇ ਆਪਣੇ ਬਿਆਨ ਨਹੀਂ ਮਿਲੇ ਸ਼੍ਰੀ ਸ਼ਰਮਾ ਕੁਝ ਮਰਗਰ ਹੋ ਕੇ ਕਹਿੰਦੇ ਤਾਂ ਜਾਖਰ ਸਾਹਿਬ ਕੁਝ ਹੋਰ ਕਹਿ ਰਹੇ ਤੇ ਮੈਨੂੰ ਮੈਨੂੰ ਮੇਰੀ ਗੱਲ ਸੁਣੋ ਮੈਂ ਪੋਜ਼ਿਟਿਵ ਰਾਜਨੀਤੀ ਕਰਨ ਵਾਲਾ ਆਦਮੀ ਹਾਂ ਮੈਂ ਬ੍ਰਿੰਗ ਸਾਹਿਬ ਆਪਣੀ ਕਾਂਗਰਸ ਸੰਭਾਲਣ ਭਾਜਪਾ ਦਾ ਇੱਕ ਹੀ ਕਾਰਕਿਰਤਾ ਸਮੂਹਿਕਤਾ ਦੇ ਨਾਲ ਔਰ ਟੀਮ ਬਰਕ ਕੀ ਹੁੰਦਾ ਇਹਦਾ ਪਾਠ ਮੈਨੂੰ ਆਲੇ ਦੁਆਲੇ ਉਹਨੇ ਸਿੱਖਣਾ ਮੈਂ ਉਹਨਾਂ ਨੂੰ ਵੀ ਕਹੂੰਗਾ ਵੀ ਉਹਦੇ ਅੰਦਰ ਉਹਨਾਂ ਨੇ ਆਪਣੀਆਂ ਭਾਵਨਾਵਾਂ ਪ੍ਰਗਟ ਕੀਤੀ ਸਰ ਕੈਮਰਾ ਲੁਕ ਨਹੀਂ ਰਿਹਾ ਔਰ ਇਸ ਕਰਕੇ ਕੋਈ ਇੱਕ ਦੂਸਰੇ ਦੇ ਨਾਲ ਉਹ ਨਹੀਂ ਹੈਗਾ ਪੂਰੀ ਪਾਰਟੀ ਇੱਕਜੁੱਟਤਾ ਦੇ ਨਾਲ ਪੰਜਾਬ ਦੇ ਭਲੇ ਲਈ ਪੰਜਾਬ ਦੇ ਵਿਕਾਸ ਲਈ ਪੰਜਾਬ ਦੀ ਬਿਹਤਰੀ ਲਈ ਪੰਜਾਬ ਦੇ ਤਰੱਕੀ ਲਈ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਕਟੀਬੱਧਾ ਇਹ ਸਰਕਾਰ ਜਿਹੜੀ ਢੰਡੋਰਾ ਪੇਂਟਰੀ ਹੈ ਨਸ਼ੇ ਦੇ ਖਿਲਾਫ ਯੁੱਧ ਗੱਲ ਕੋੜੀ ਲੱਗਦੀ ਹੈ ਯੁੱਧ ਕੌਣ ਚਲਾ ਰਿਹਾ ਕੋਈ ਮੰਨੇਗਾ ਪਹਿਲਾ ਆਪੇ ਜਰਾ ਨਸ਼ਾ ਛੱਡ ਲੈ ਫਿਰ ਯੁੱਧ ਚਲਾ ਕੋਈ ਅਸਰ ਵੀ ਹੋਏਗਾ ਇਸ ਕਰਕੇ ਮੇਰਾ ਇਹ ਸਾਫ਼ ਕਹਿਣਾ ਹੈ ਭਾਜਪਾ ਹੀ ਵਿਕਲਪ ਹੈ ਔਰ ਪੰਜਾਬੀ ਇਹਨੂੰ ਸਮਝ ਰਿਹਾ ਮੈਂ ਬਿਠਿੰਡਾ ਦਿਹਾਤ ਦੇ ਏਰੀਆ ਚੋਂ ਅੱਜ ਹੋ ਕੇ ਆਇਆ ਪੰਜਾਬ ਦੇ ਅੰਦਰ ਲੋਕੀ ਭਾਜਪਾ ਨਾਲ ਜੁੜਨ ਲਈ ਤਤਪਰ ਨੇ ਔਰ ਸਾਡੇ ਕੋਲੋਂ ਕੋਈ ਕਮੀ ਨਾ ਰਹੇ ਜੇ ਇਹਦੀ ਤਿਆਰੀ ਕਰਵਾਉਣਾ ਇਹਦੇ ਲਈ ਕਾਰਕਿਰਤਾ ਨੂੰ ਫੀਲਡ 'ਚ ਭੇਜਣਾ ਘਰ ਘਰ ਪਹੁੰਚਾਣਾ ਪਿੰਡ ਦੀ ਹਰ ਪਿਪਲ ਦੇ ਬੋਟ ਥੱਲੇ ਤੱਕ ਪਹੁੰਚਾਣਾ ਔਰ ਰਿਸਪੌਂਸਿਬਿਲਟੀ ਮੈਨੂੰ ਪਾਰਟੀ ਨੇ ਦਿੱਤੀ ਹੈ ਔਰ ਉਹਦੇ ਲਈ ਮੈਂ ਆਪਣੇ ਕਾਰਜਕਰਤਾ ਨੇਤਾਵਾਂ ਨੂੰ ਨਾਲ ਲੈ ਕੇ ਦਿਨ ਰਾਤ ਇੱਕ ਕਰਾਂਗਾ ਠੀਕ ਹੈ